ਜਾਂਦਾ ਉਹਦਾ ਕੰਮ ਕਰਦੇ ਨੇ, ਦੂਜਿਆਂ ਦੇ ਨੇੜੇ ਨਹੀਂ ਆਉਂਦੇ। ਤੇ ਸਾਨੂੰ ਧੱਕੇ ਮਾਰ ਕੇ ਆਮ ਆਦਮੀ ਪਾਰਟੀ ਨੇ ਔਰ ਪ੍ਰਸ਼ਾਸਨ ਨੇ ਸਾਨੂੰ ਬਾਹਰ ਕੱਢ ਦਿੱਤਾ ਹੈ। ਅਸੀਂ ਪਹਿਲਾਂ ਕਹਿੰਦੇ ਸੀ ਸਾਨੂੰ ਦੋ ਮਿੰਟ ਸਵਾਲ ਕਰ ਲੈਣ ਦਿਓ, ਸਾਨੂੰ ਉਹਨਾਂ ਸਵਾਲ ਨਹੀਂ ਕਰਨ ਦਿੱਤਾ। ਇਹ ਬੜਾ ਮੰਦਭਾਗਾ ਹੈ। ਸਾਨੂੰ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਧੱਕੇ ਮਾਰ ਕੇ ਸਾਨੂੰ ਬਾਹਰ ਕੱਢਿਆ ਹੈ। ਇਹਨਾਂ ਦਾ ਬੜਾ ਮਾੜਾ ਹਸ਼ਰ ਹੋਵੇਗਾ। ਇਹ ਜਿਹੜੇ ਨੇ ਕਾ ਲੋਕਾਂ ਦੀ ਮੂੰਹ ਆਈ ਰੋਜੀ ਕਣਕ ਰੋਕ ਦਿੱਤੀ। ਆਹ ਪਾਣੀ ਦੇਖੋ, ਪਾਣੀ ਦਾ ਬੁਰਾ ਹਾਲ ਹੈ। ਦਈਏ ਨੇ ਦੋ ਲੱਖ ਰੁਪਈਆ ਖਾ ਲਿਆ ਕਿਸਾਨਾਂ ਤੋਂ, ਵੀਹ ਲੱਖ ਦੀ ਮੰਗ ਕਰਦਾ ਹੈ, ਸੌ ਕਿੱਲੇ ਦੀ ਮੰਗ ਕਰਦਾ ਕਿ ਸਾਨੂੰ ਦਿਓ ਤਾਂ ਤੁਹਾਡੀ ਕਣਕ ਵਢਵਾਵਾਂਗਾ। ਤੇ ਦੋਸਤੋ, ਇਸ ਐਮਐਲਏ ਦਈਏ ਦੇ ਕਹਿਣ ਤੇ ਵੋਟਾਂ ਬਿਲਕੁਲ ਨਹੀਂ ਪਾਣੀਆਂ। ਤੇ ਕਾਕਾ ਬਰਾੜ, ਅਸੀਂ ਕਹਿੰਦੇ ਆ ਸਾਡੇ ਕੋਲ ਆਣ ਕੇ ਸਵਾਲ ਜਵਾਬ ਪੁੱਛੇ ਤੇ ਸਾਡੇ ਸਵਾਲ ਸੁਣੇ ਕਾਕਾ ਬਰਾੜ। ਕਾਕਾ ਬਰਾੜ ਜੀ ਜਿਹੜਾ ਐਮਐਲਏ ਦੀ ਐਮਪੀ ਸੀਟ ਖੜ ਰਿਹਾ ਹੈ, ਉਹ ਸਾਡੇ ਕੋਲੋਂ ਸਵਾਲ ਪੁੱਛ ਨਹੀਂ ਰਹੇ ਤੇ ਆਪ ਦੇ ਹੀ ਅੰਦਰ ਭਾਸ਼ਣ ਦੇਈ ਜਾ ਰਹੇ ਨੇ। ਤੇ ਕਿਸਾਨਾਂ ਦੀ ਕਣਕ ਉੱਥੇ ਰੋਕੀ ਹੋਈ ਹੈ। ਅੱਗੇ ਸਾਢੇ ਤਿੰਨ ਸੌ ਕਿੱਲਾ ਰੋਕੀ ਨੇ, ਹੁਣ ਦਰਿਆ ਤੋਂ ਪਿਛਾਂ ਵੀ ਨਿਸ਼ਾਨਦੇਹੀ ਕਰਨ ਜਾ ਰਹੇ ਨੇ, ਪੈਲੀ ਠੇਕੇ ਤੇ ਦਿਓ। ਇਹ ਦੋਸਤੋ, ਬਾਦਲ ਸਾਹਿਬ ਨੇ ਸਾਰਿਆਂ ਨੇ ਪੈਲੀ ਗਰੀਬਾਂ ਨੂੰ ਦਿੱਤੀ, ਪੰਜ ਪੰਜ ਕਿੱਲੇ ਪਲਾਟ। ਇਹ ਜਿਹੜੇ ਆਬਾਦਕਾਰ ਕਿਸਾਨ ਨੇ, ਆਬਾਦਕਾਰ ਕਿਸਾਨਾਂ ਤੋਂ ਪੈਲੀ ਖੋਹ ਕੇ ਆਵਦੇ ਚਹੇਤਿਆਂ ਨੂੰ ਐਮਐਲਏ ਦਿੱਤੀ ਜਾ ਰਿਹਾ ਹੈ। ਦੱਸੋ ਕਿ ਜਿਹੜਾ ਐਮਐਲਏ ਆਵਦੇ ਚਹੇਤਿਆਂ ਨੂੰ ਜ਼ਮੀਨ ਦਿੰਦਾ ਹੈ, ਆਵਦੇ ਚਹੇਤਿਆਂ ਨੂੰ ਜ਼ਮੀਨ ਦਿੰਦਾ ਹੈ, ਉਹ ਉਹ ਕਿੱਥੋਂ ਕਾਮਯਾਬ ਹੋਏਗਾ? ਆਮ ਬੰਦਾ ਉਹਨਾਂ ਨੂੰ ਵੋਟ ਕੀ ਕਰੇਗੀ ਜਿਹੜਾ ਚਹੇਤਿਆਂ ਨੂੰ ਆਵਦਿਆਂ ਨੂੰ ਜ਼ਮੀਨ ਦੇ ਰਿਹਾ ਹੈ? ਜਿਹੜਾ ਦਈਆ ਬਹੁਤ ਨੁਕਸਾਨ ਕਰ ਰਿਹਾ ਲੋਕਾਂ ਦਾ।